ਇਹ ਕਹਿੰਦਾ ਵੀ ਜਿਹੜੀ ਚੀਜ਼ਾਂ ਹੈਗੀਆਂ ਨੇ, ਮੈਂ ਜਾਗ ਲਾਣਾ ਜਿਹੜੀ ਸਾਰੀ ਤੂੜੀ ਵਗੈਰਾ, ਕਿੱਦਾਂ ਟੇਸਟ ਪਹਿਲਾਂ ਕਿਵੇਂ ਲੱਗਿਆ?
ਮੈਂ ਤਾਂ ਅੱਜ ਪਹਿ- ਪਹਿਲੀ ਵਾਰ ਖਾਧਾ ਹੈ।
ਬਹੁਤ ਹੀ ਵਧੀਆ।
ਵਾਕਈ ਮੇਰੇ ਨਾਲ ਦੇਖੋ ਭੁੱਲਰ ਭਾਜੀ ਖੜੇ ਨੇ, ਬਾ ਕਮਾਲ ਹੈ,
ਨਹੀਂ ਨਹੀਂ ਨਹੀਂ, ਵਧੀਆ ਵਧੀਆ, ਇੱਕਦਮ ਵਧੀਆ।
ਪੀ ਐਚ ਲੈਵਲ ਵਾਲਾ ਵੀ ਹੈ, ਡਰਾਈ ਲੈਵਲ ਵਾਲਾ ਵੀ ਹੈ, ਮਤਲਬ ਅਲੱਗ-ਅਲੱਗ ਜਿੰਨੇ ਵੀ ਥਰਮਾਮੀਟਰ ਆਉਂਦੇ ਆ। ਇਸ ਚੀਜ਼ ਨੂੰ ਮੇਨਟੇਨ ਰੱਖਦੇ ਹੋਏ ਆਪਾਂ ਤੇ ਆਹ ਹੈਗੀ ਆ ਤੌੜੀ ਜੀ। ਇਹ ਤੌੜੀ ਕਹਿੰਦੇ ਇਹਦੇ ਵਿੱਚ ਹੈਗਾ ਜਾਗ ਆ, ਦੇਖੋ ਜੀ, ਇਹ ਘੱਟੋ ਘੱਟ ਵੀ ਨਾ ਚਾਰ ਤੋਂ ਪੰਜ ਸਾਲ ਪੁਰਾਣਾ ਜਾਗ ਹੈ।
ਬਹੁਤ ਟੇਸਟੀ, ਹੈਲਦੀ।
ਹੁਣ
ਫਾਇਰ ਹੈਗਾ ਤੁਸੀਂ ਬੰਦੇ ਨੇ ਪੂਰਾ ਅੱਜ।
ਨਹੀਂ ਨਹੀਂ, ਬਿਲਕੁਲ। ਮੈਂ ਪਹਿਲਾਂ ਤਾਂ ਮੈਨੂੰ ਭੁਲੇਖਾ ਹੀ ਪਿਆ ਥੋੜਾ ਜਿਹਾ।
ਗੱਭਰੂ ਨੌਜਵਾਨ ਜਿਹਨੇ ਦਿਲਜੀਤ ਤੋਂ ਇਨਸਪਾਇਰ ਹੋਇਆ ਤੇ ਦਿਲਜੀਤ ਦੀ ਲੁੱਕ ਵਿੱਚ ਜਲੇਬੀਆਂ ਕੱਢ ਰਿਹਾ ਹੈ।
ਪੰਜਾਬੀ ਆ ਗਏ ਹੋਏ ਤੇ ਪੰਜਾਬੀ ਛਾ ਗਏ ਵਾਲਾ ਕੰਮ ਕਰਨਾ। ਅੱਜ ਵੱਜਣਾ ਪੰਜਾਬੀ ਢੋਲ ਤੇ ਚੰਨ ਤੱਕ ਗੱਲਾਂ ਹੋਣਗੀਆਂ। ਉਹ ਗੱਭਰੂ ਕਹਿੰਦੇ ਚੰਡੀਗੜ੍ਹ ਆ ਗਿਆ, ਕੀ ਕਤੀੜਾਂ ਪਰਛਾਵੇਂ ਛੋਹਣਗੀਆਂ। ਨਾਨਾ ਜੀ ਦੇ ਹੱਥੋਂ ਖਾ ਲਈ ਵੀ ਤੂੰ ਛਾ ਜਾਊਂਗਾ, ਇੱਕ ਵਾਰੀ ਦਾ ਪੂਰਾ ਰਾਜ ਕਰੂੰਗਾ। ਤੇ ਫਿਰ ਮੈਂ ਇਸ ਚੀਜ਼ ਨੂੰ ਫੋਲੋ ਕਰਿਆ, ਟੈਂਪਰੇਚਰ ਨੂੰ ਫੋਲੋ ਕਰਿਆ।
ਸਵਾਗਤ, ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬੀ। ਦਿਲਜੀਤ ਅੱਜ ਪੂਰੇ ਦੇਸ਼ਾਂ ਵਿਦੇਸ਼ਾਂ 'ਚ ਛਾਇਆ ਹੋਇਆ ਦਿਲਜੀਤ ਦੀ ਲੁੱਕ, ਪਰ ਦਿਲਜੀਤ ਦੀ ਲੁੱਕ ਵਿੱਚ ਇੱਕ ਗੱਭਰੂ ਨੌਜਵਾਨ ਜਿਹਨੇ ਦਿਲਜੀਤ ਤੋਂ ਇਨਸਪਾਇਰ ਹੋਇਆ ਤੇ ਦਿਲਜੀਤ ਦੀ ਲੁੱਕ ਵਿੱਚ ਜਲੇਬੀਆਂ ਕੱਢ ਰਿਹਾ। ਇੱਕ ਅਸੀਂ ਇਹ ਵੀ ਕਹਾਂਗੇ ਕਿ ਦਿਲਜੀਤ ਦੀ ਜਿਹੜੀਆਂ ਸਟੇਜਾਂ ਹੈਗੀਆਂ ਜਿੱਥੇ ਲੱਖਾਂ ਲੱਖਾਂ ਰੁਪਏ ਦੇ ਟਿਕਟਾਂ ਵਿਕਦੀਆਂ ਨੇ, ਪਰ ਉਹ ਦਿਲਜੀਤ ਦੀ ਲੁੱਕ ਵਿੱਚ ਜਲੇਬੀਆਂ ਕੱਢ ਰਿਹਾ। ਕਿਉਂ ਜਲੇਬੀਆਂ ਕੱਢ ਰਿਹਾ? ਕਿਉਂ ਦਿਲਜੀਤ ਦੀ ਲੁੱਕ ਕਿਉਂ ਉਹਨੂੰ ਆਪਣੇ ਅਪਣਾਣੀ ਪਈ? ਸਾਡੇ ਨਾਲ ਅਮਨ ਹੈਗੇ ਨੇ ਜਿਹੜੇ ਕਿ ਇੱਥੇ ਜਲੇਬੀ ਕੱਢ ਰਹੇ ਨੇ, ਜਿਨ੍ਹਾਂ ਦਾ ਅਮਨ, ਜਲੇਬੀ ਕੱਢ ਰਹੇ ਹੋ ਦਿਲਜੀਤ ਦੀ ਲੁੱਕ ਵਿੱਚ।
ਬਸ ਹਾਂਜੀ ਬਿਲਕੁਲ ਸਰ, ਮੈਂ ਇੱਕ ਬਸ ਦਿਲਜੀਤ ਭਾਜੀ ਤੋਂ ਇਨਸਪਾਇਰ ਹੋਇਆ, ਅੱਜ ਅੱਗ ਸੀਨੇ 'ਚ ਲੈ ਕੇ ਬਸ ਯਾਰ ਮੈਂ ਕਿਹਾ ਅੱਜ ਪੰਜਾਬੀ ਆ ਗਏ ਹੋਏ ਤੇ ਪੰਜਾਬੀ ਛਾ ਗਏ ਵਾਲਾ ਕੰਮ ਕਰਨਾ ਆਪਾਂ ਨੇ। ਚਾਹੇ ਭਾਜੀ ਹੈਗੇ ਸਟੇਜ ਪਰ ਛਾਏ ਪਏ, ਆਪਾਂ ਇਹ ਜਲੇਬੀ ਦੇ ਗੈਟਅਪ ਦੇ ਵਿੱਚ ਛਾਉਣਾ ਜੀ।
ਦਿਲਜੀਤ ਨੂੰ ਇੰਨਾ ਪਿਆਰ ਕਰਦੇ ਹੋ ਕਿ ਦਿਲਜੀਤ ਅੱਜ ਸਟਾਰ ਹੈਗਾ ਤੇ ਸਟਾਰ ਦੇ ਮੋਢਿਆਂ ਤੇ ਖੜ ਕੇ ਕਹਿੰਦੇ ਨੇ ਉਹਦਾ ਮੋਢਾ ਵਰਤ ਰਹੇ ਹੋ ਵੀ ਦਿਲਜੀਤ ਅਸੀਂ ਲੁੱਕ ਬਣਾਈ ਹੈ ਤਾਂ ਦਿਲਜੀਤ ਦੇ ਨਾਲ ਨਾਲ ਮੈਂ ਵੀ ਸਟਾਰ ਬਣ ਜਾਵਾਂਗਾ।
ਦੇਖੋ ਜੀ, ਮੈਂ ਆਪਣੀ ਮਸ਼ਹੂਰੀ ਕਰਕੇ ਦਿਲਜੀਤ ਭਾਜੀ ਦਾ ਗੈਟਅਪ ਨਹੀਂ ਭਰਿਆ। ਮੈਂ ਸਿਰਫ ਪੱਗ ਦਾ ਪਿਆਰ ਔਰ ਦਿਲ ਦਾ ਪਿਆਰ ਆ ਜਿਹੜਾ, ਉਸ ਚੀਜ਼ ਨੂੰ ਲੈ ਕੇ ਭਾਜੀ ਨੂੰ ਫੋਲੋ ਕਰਦੇ ਹੋਏ ਮੈਂ ਇਸ ਇਨਸਪਾਇਰ ਹੋਇਆ ਭਾਜੀ ਕੋਲੋਂ। ਇਹ ਮੈਨੂੰ ਜਿਹੜੀ ਇਹ ਮੇਰੀ ਤੂੜੀ ਵਾਲਾ ਜਾਗ ਹੁੰਦਾ, ਉਸ ਚੀਜ਼ ਨੂੰ ਮੈਂ ਫੋਲੋ ਕਰਨਾ ਹੀ ਦਿਲਜੀਤ ਭਾਜੀ ਕੋਲੋਂ ਸਿੱਖਿਆ।
ਤੇ ਦਿਲਜੀਤ ਦਾ ਕੋਈ ਕੋਈ ਦਿਲਜੀਤ ਦਾ ਗਾਣਾ, ਤੁਸੀਂ ਤਾਂ ਜਲੇਬੀ ਕੱਢਦੇ ਹੋ, ਜਲੇਬੀ ਤੇ ਦਿਲਜੀਤ ਦਾ ਮੇਲ ਨਹੀਂ ਹੈਗਾ ਕਿ ਕੋਈ ਮਾੜਾ ਮੋਟਾ ਕੋਈ ਗਾ ਜਾਂ ਸ਼ੇਰ ਸ਼ੂਰ ਆਉਂਦਾ ਕੋਈ? ਕਿਉਂਕਿ ਦਿਲਜੀਤ ਤਾਂ ਜਲੇਬੀ ਤਾਂ ਸ਼ਾਇਦ ਉਹ ਸ਼ੌਂਕ ਜ਼ਰੂਰ ਰੱਖਦੇ ਨੇ, ਮਤਲਬ ਕਿਸ ਤਰ੍ਹਾਂ ਦਾ ਜਿਹੜੀ ਅਸੀਂ ਕਹਿੰਦੇ ਸ਼ੇ ਬਣਾਉਣ ਖਾਣ ਦਾ।
ਦੇਖੋ ਦਿਲਜੀਤ ਭਾਜੀ ਸਾਰਾ ਖਾਣਾ ਆਪ ਬਣਾਉਂਦੇ ਆ, ਉਹ ਮੈਂ ਬੜੀ ਵੀਡੀਓ ਦੇਖਿਆ ਉਹਨਾਂ ਦੀਆਂ, ਸਾਰਾ ਖਾਣਾ ਆਪ ਬਣਾਉਣਾ, ਆਪ ਹੀ ਕਰਨਾ ਸਾਰਾ ਕੁਝ, ਫਿਰ ਖਾ ਕੇ ਕਹਿਣੇ ਆਹਾ ਵਾਹ ਸਵਾਦ ਆ ਗਿਆ ਰੱਬਾ, ਐਂ ਕਹਿੰਦੇ ਹੁੰਦੇ ਆ। ਬਾਕੀ ਰਹੀ ਗੱਲ ਸ਼ੇਰ ਦੀ ਆ ਜਿਹੜੀ, ਉਹ ਦਿਲ ਤੋਂ ਦਾ ਸ਼ੇਰ ਜਿੰਨੇ ਮਰਜ਼ੀ ਮੇਰੇ ਤੋਂ ਕਹਾ ਲਓ, ਬੁਆ ਲਓ, ਜਿੰਨੇ ਮਰਜ਼ੀ ਬੁਲਵਾ ਲਓ, ਸਾਰੇ ਸ਼ੇਰ।
ਚੱਲ ਇੱਕ ਸ਼ੇਰ ਫਿਰ ਸੁਣਾਓ, ਇੱਕ ਤਾਂ ਮੂੰਹ ਤੋਂ ਇਹ ਲਾਓ, ਕਿਉਂਕਿ ਲੋਕਾਂ ਨੂੰ ਲੱਗਦਾ ਕਿ ਸ਼ਕਲ ਦਿਲਜੀਤ ਦੀ ਬਣਾਈ ਹੋਈ ਤਾਂ ਬੰਦੇ ਨੂੰ ਅਸਲੀ ਪਛਾਣ ਜਿਹੜੀ ਹੈਗੀ ਹੈ।
ਕਹਿੰਦੇ ਆ ਨਾ ਉਹ, ਅੱਜ ਵੱਜਣਾ ਪੰਜਾਬੀ ਢੋਲ ਤੇ ਚੰਨ ਤੱਕ ਗੱਲਾਂ ਹੋਣਗੀਆਂ। ਅੱਜ ਵੱਜਣਾ ਪੰਜਾਬੀ ਢੋਲ ਤੇ ਚੰਨ ਤੱਕ ਗੱਲਾਂ ਹੋਣਗੀਆਂ। ਉਹ ਗੱਭਰੂ ਕਹਿੰਦੇ ਚੰਡੀਗੜ੍ਹ ਆ ਗਿਆ, ਕੀ ਕਤੀੜਾਂ ਪਰਛਾਵੇਂ ਛੋਹਣਗੀਆਂ। ਗੱਭਰੂ ਕਹਿੰਦੇ ਚੰਡੀਗੜ੍ਹ ਆ ਗਿਆ, ਕੀ ਕਤੀੜਾਂ ਪਰਛਾਵੇਂ ਛੋਹਣਗੀਆਂ। ਅੱਜ ਗੱਜਦਾ ਦੇਖ ਪੀਬੀ ਤੇਈ ਵਾਲਾ, ਹੁਣ ਫੜ ਲਈ ਲੱਤਾਂ ਭੂੰਡ ਦੀਆਂ।
ਕਿਆ ਬਾਤ ਹੈ, ਕਿਆ ਬਾਤ ਹੈ, ਪੂਰਾ ਕਾਪੀ ਕਰ ਲਿਆ ਦਿਲਜੀਤ ਨੇ। ਤੇ ਅਸੀਂ ਚਲੋ ਜਲੇਬੀ ਤੁਸੀਂ ਕਰਦੇ, ਕੋਈ ਸਪੈਸ਼ਲ ਜਲੇਬੀ ਜਿਵੇਂ ਹੈਗੀ ਤੁਹਾਡਾ ਤੁਹਾਡੀ, ਜਿਹੜਾ ਅਸੀਂ ਦਰਸ਼ਕਾਂ ਨੂੰ ਦੱਸਣਾ ਚਾਹੁੰਦੇ ਹਾਂ, ਕਿਉਂਕਿ ਅੱਜ ਤੁਸੀਂ ਸਪੈਸ਼ਲ ਤੁਹਾਨੂੰ ਕਈ ਸੈਲੀਬ੍ਰਿਟੀ ਮਿਲਣ ਆਈਆਂ ਨੇ ਇੱਥੇ ਅੱਜ।
ਹਾਂਜੀ ਬਿਲਕੁਲ ਸਰ, ਦੇਖੋ ਕਸਟਮਰਾਂ ਦਾ ਵੀ ਬਹੁਤ ਪਿਆਰ ਮਿਲਿਆ, ਭਾਜੀ ਦਾ ਆਸ਼ੀਰਵਾਦ ਮਿਲਿਆ, ਦਿਲਜੀਤ ਦੋਸਾਂਝ ਵਾਲੇ ਭਾਜੀ ਦਾ ਆਸ਼ੀਰਵਾਦ ਮਿਲਿਆ, ਹੈ ਨਾ। ਅਤੇ ਆਹ ਸਾਰੀ ਗੱਲਾਂ ਕਰਦੇ ਹੋਏ ਆਪਾਂ ਇਸ ਸਟੇਜ 'ਤੇ ਪਹੁੰਚ ਗਏ ਹਾਂ ਕਿ ਆਪਾਂ ਅੱਜ ਕਿਸੇ ਵੀ ਫਲੇਵਰ ਦੀ, ਕਿਸੇ ਵੀ ਜੂਸ, ਮਤਲਬ ਮੀਨਸ ਫਰੂਟ ਦੇ ਜੂਸ ਦੀ ਆਪਾਂ ਜਲੇਬੀ ਬਣਾ ਸਕਦੇ ਹਾਂ।
ਅੱਛਾ, ਕਿਸੇ ਵੀ ਜੋ ਮਤਲਬ ਜਿਹੜਾ ਮੂੰਹ ਕੱਢੋ।
ਜਿਹੜੇ ਤੁਸੀਂ ਜੂਸ ਨੂੰ ਲੈ ਕੇ ਆਉਣਾ, ਕਿਸੇ ਵੀ ਜਿਹੜਾ ਫਰੂਟ ਦਾ ਜੂਸ ਨਿਕਲਦਾ, ਉਸੇ ਨੂੰ ਪ੍ਰੋਸੈਸ ਆਪਾਂ ਕਰਕੇ ਉਸ ਨੂੰ ਚਾਸ਼ਣੀ 'ਚ ਕਨਵਰਟ ਕਰਕੇ।
ਨਹੀਂ, ਉਹਨੂੰ ਉਹ ਤਾਂ ਕੈਮੀਕਲ ਤਾਂ ਹਰ ਕੋਈ ਖਵਾ ਸਕਦਾ, ਜਾਂ ਜਿਵੇਂ ਤੁਸੀਂ ਮਟਕਾ ਰੱਖਿਆ, ਮਟਕੇ ਦਾ ਕੀ ਪ੍ਰੋਸੈਸ ਹੈਗਾ?
ਦੇਖੋ ਮਟਕੇ ਦਾ ਪ੍ਰੋਸੈਸ ਹੈਗਾ ਜੀ, ਮੇਰੇ ਮੰਮੀ ਜੀ ਨੇ ਕਿਸੇ ਟਾਈਮ ਕਿਹਾ ਸੀਗਾ ਵੀ ਤੂੰ ਜਲੇਬੀਆਂ ਬਣਾਉਂਦਾ ਜਿਹੜੀਆਂ,
ਇੱਕ ਵਾਰ ਚਾਹਾਂਗੇ ਤੁਸੀਂ ਮਟਕੇ ਨੂੰ ਜ਼ਰੂਰ ਅਸੀਂ ਦਿਖਾਵਾਂਗੇ, ਕਿਉਂਕਿ ਅੱਜ ਕੱਲ੍ਹ ਮਟਕਾ ਜਿਹੜਾ ਹੈਗਾ।
ਇਹਨੂੰ ਵੀ ਲੋਕੀ ਵੈਸੇ ਭੁੱਲਦੇ ਜਾ ਰਹੇ ਹੈ ਜੀ। ਇਹ ਹੁੰਦੀ ਹੈ ਤੌੜੀ ਪੰਜਾਬੀ, ਮਤਲਬ ਪੁਰਾਣਾ ਵਿਰਸਾ, ਪੁਰਾਣੀ ਰਸੋਈਆਂ ਦੇ ਵਿੱਚ ਪਾਈ ਜਾਂਦੀ ਹੁੰਦੀ ਸੀਗੀ। ਦਹੀਂ ਵੀ ਰੱਖਣੀ ਇਹਦੇ 'ਚ, ਸਬਜ਼ੀਆਂ ਵੀ ਇਹਦੇ 'ਚ ਰੱਖੀਆਂ, ਸਾਰਾ ਕੁਝ ਇਸੇ ਦੇ ਵਿੱਚ ਹੁੰਦਾ ਸੀਗਾ। ਅਤੇ ਮੇਰੇ ਨਾਨਾ ਜੀ ਕਿਆ ਕਰਦੇ ਹੁੰਦੇ ਸੀਗੇ, ਮੇਰੇ ਮੰਮੀ ਜੀ ਦੇ ਕਹਿਣ ਮੁਤਾਬਿਕ ਕਿ ਨਾਨਾ ਜੀ ਇਸ ਦੇ ਵਿੱਚ ਮੈਦਾ ਪਾਉਣਾ, ਪਾਣੀ ਪਾਉਣਾ, ਤੂੜੀ ਦੇ ਵਿੱਚ ਜਾ ਕੇ ਦੱਬੇ ਆਉਣਾ। ਫਿਰ ਉਸ ਤੋਂ ਬਾਅਦ ਅਸੀਂ ਜਿੱਦ ਕਰਨੀ ਸਾਨੂੰ ਜਲੇਬੀ ਖਿਲਾ। ਫਿਰ ਨਾਨਾ ਜੀ ਨੇ ਆਪ ਹੀ ਘਰੇ ਬਣਾ ਕੇ, ਉਹ ਹਲਵਾਈ ਨਹੀਂ ਸੀਗੇ ਵੈਸੇ ਹੀ, ਆਪ ਘਰੇ ਬਣਾ ਕੇ ਜਲੇਬੀ ਮੰਮੀ ਜੀ ਉਹਨਾਂ ਨੂੰ ਖਿਲਾਉਣੀ ਅਤੇ ਮੰਮੀ ਜੀ ਉਹਨਾਂ ਨੇ ਖਾ ਕੇ ਜਲੇਬੀ ਕਹਿਣਾ ਵਾਹ ਜੀ ਵਾਹ। ਮੈਨੂੰ ਮੰਮੀ ਜੀ ਕਹਿੰਦੇ ਸੀਗੇ ਕਿ ਜੇ ਤੂੰ ਜਲੇਬੀ ਨਾਨਾ ਜੀ ਦੇ ਹੱਥੋਂ ਖਾ ਲਈ ਵੀ ਤੂੰ ਛਾ ਜਾਊਗਾ, ਇੱਕ ਵਾਰੀ ਦਾ ਪੂਰਾ ਰਾਜ ਕਰੂੰਗਾ। ਅਤੇ ਫਿਰ ਮੈਂ ਇਸ ਚੀਜ਼ ਨੂੰ ਫੋਲੋ ਕਰਿਆ, ਟੈਂਪਰੇਚਰ ਨੂੰ ਫੋਲੋ ਕਰਿਆ, ਤੂੜੀ ਦੇ ਵਿੱਚ ਮੈਦੇ ਨੂੰ ਦੱਬਣਾ, ਮਦਾਨੀ ਨੂੰ ਦੱਬਣਾ, ਮਤਲਬ ਕੱਚੇ ਮੈਦੇ ਨੂੰ ਪ੍ਰੋਸੈਸ 'ਚ ਲਿਆ ਕੇ ਪਕਾਉਣਾ, ਪਕਾਉਣ ਤੋਂ ਬਾਅਦ ਛੇ ਘੰਟੇ ਸਰਵ ਕਰਨਾ, ਸਿਰਫ ਛੇ ਘੰਟੇ। ਤਾਂ ਇਸ ਚੀਜ਼ 'ਤੇ ਮੈਨੂੰ ਦੋ ਸਾਲ ਲੱਗੇ, ਘੱਟੋ ਘੱਟ ਦੋ ਸਾਲ, ਦੋ ਸਾਲ ਸਰ ਮੈਂ ਮੈਦਾ ਬਣਾਉਂਦਾ ਰਿਹਾ। ਆਹ ਮਦਾਨੀ ਬਣਾਤੀ, ਇੰਨੀ ਨਹੀਂ ਬਹੁਤ ਜ਼ਿਆਦਾ ਬਣਾਉਂਦਾ ਸੀ, ਮਦਾਨੀ ਬਣਾਤੀ, ਡੋਲਤੀ ਬਣਾਤੀ, ਡੋਲਤੀ ਬਣਾਤੀ, ਡੋਲਤੀ, ਦੋ ਸਾਲ ਰੈਗੂਲਰ ਮੈਂ ਡੰਗਰਾਂ ਵਾਲੀ ਤੂੜੀ ਖਰਾਬ ਕਰੀ ਅਤੇ ਮੈਦਾ ਖਰਾਬ ਕਰਿਆ, ਖਰਚਾ ਕਿੰਨਾ ਕਰਿਆ ਕੁਛ ਨਹੀਂ ਪਤਾ। ਨੈਗੇਟਿਵ ਹੋ ਕੇ ਘਰੇ ਬਹਿ ਗਿਆ, ਮੇਰੇ ਵੱਸ ਦੀ ਗੱਲ ਨਹੀਂ ਯਾਰ, ਮੈਂ ਨਹੀਂ ਕਰ ਸਕਦਾ। ਨੈਗੇਟਿਵ ਹੋ ਕੇ ਘਰ ਬੈਠਣ ਤੋਂ ਬਾਅਦ ਦਿਲਜੀਤ ਭਾਜੀ ਦੀ ਗੱਲ ਲੱਗੀ ਮੇਰੇ ਉਰੇ ਆ ਕੇ।
ਜਿਹੜਾ ਕਰੰਟ ਉਹਨਾਂ ਦੇ ਵਿੱਚ ਸੀ ਨਾ, ਉਹ ਕਰੰਟ ਐ ਸਮਝ ਲਓ ਦਿਲਜੀਤ ਭਾਜੀ ਨੇ ਅੱਧ ਨਾਲੋਂ ਜ਼ਿਆਦਾ ਕਰੰਟ ਮੈਨੂੰ ਦੇ ਦਿੱਤਾ ਸੀਗਾ। ਮੈਂ ਯਾਰ ਕਰਨਾ ਤਾਂ ਛਾ ਹੀ ਜਾਣਾ ਫਿਰ ਭਾਜੀ ਵਾਂਗੂ।
ਫਿਰ ਸ਼ੁਰੂਆਤ ਕਰਤੀ।
ਦੁਬਾਰਾ ਫਿਰ ਸ਼ੁਰੂਆਤ ਕਰਤੀ, ਉਹੀ ਮਟਕਾ, ਉਹੀ ਤੂੜੀ, ਉਹੀ ਪ੍ਰੋਸੈਸ, ਉਹੀ ਸਾਰਾ ਕੁਝ ਕਰਕੇ ਤਿਆਰ। ਤੇ ਭਾਜੀ ਦਾ ਯਾਰ ਆਸ਼ੀਰਵਾਦ ਮਿਲਿਆ ਦਿਲਜੀਤ ਭਾਜੀ ਦਾ, ਔਰ ਡੇਢ ਮਹੀਨੇ ਦੇ ਵਿੱਚ ਪੂਰਾ ਪ੍ਰੋਸੈਸ ਐ ਮੁੱਠੀ 'ਚ ਕਰ ਲਿਆ, ਪਚਾਨਵੇਂ ਪਰਸੈਂਟ ਜਿਹੜਾ।
ਅੱਛਾ, ਹੁਣ ਇਹ ਗੁੜ ਵਾਲੀ ਜਲੇਬੀ ਤਾਂ ਤਿੰਨ ਚਾਰ ਤਰ੍ਹਾਂ ਦੀ ਜਲੇਬੀ ਅੱਜ ਤੁਸੀਂ ਇੱਥੇ ਪੇਸ਼ ਕਰ ਰਹੇ ਹੋ ਨਾ,
ਦੇਖੋ ਜੀ, ਮੈਂ ਚਾਰ ਤਰ੍ਹਾਂ ਦੀ ਜਲੇਬੀ ਇਸ ਟਾਈਮ ਮੇਰੇ ਕੋਲ। ਜਾਗ ਆਪਣਾ ਬੈਟਰ ਸੇਮ ਰਹੂਗਾ, ਜਿਹਨੂੰ ਮਦਾਨੀ ਕਹਿੰਦੇ ਆ, ਕਿਉਂਕਿ ਆਰਗੈਨਿਕ ਹੈ, ਇਹਦੇ 'ਚ ਕੋਈ ਮਸਾਲਾ ਨਹੀਂ ਆ। ਅੱਗੇ ਜਿਹੜੇ ਫਲੇਵਰ ਦੇਣੇ ਆ ਉਹ ਆਪਣੇ ਗ੍ਰੀਨ ਐਪਲ ਆ, ਪਾਈਨਐਪਲ ਆ, ਸਿੰਪਲ ਹੋ ਗਈ, ਸ਼ੂਗਰ ਵਾਲੀ ਤੇ ਦੇਸੀ ਗੁੜ ਵਾਲੀ। ਅੱਜ ਆਪਾਂ ਚਾਰ ਫਲੇਵਰ ਲਿਆਂਦੇ ਆ, ਫਲੇਵਰ ਜੋ ਮਰਜ਼ੀ ਬਣਵਾ ਲਓ, ਮੈਂ ਤੋਂ ਹੀ ਬਣਾ ਦੂੰਗਾ।
ਕੀ ਕੀ ਸੁਪਨਾ ਕੀ ਹੈਗਾ?
ਸੁਪਨਾ ਦੇਖੋ, ਭਾਜੀ ਦੇ ਪਿੱਛੇ ਪਿੱਛੇ ਚੱਲਦੇ ਆ, ਸੁਪਨਾ ਮੇਰਾ ਪੂਰਾ ਹੋ ਹੀ ਚੱਲਿਆ ਲਗਭਗ। ਇੱਕ ਆਪਾਂ ਫਰੈਂਚਾਈਜੀ ਮਾਡਲ ਆ ਜਿਹੜਾ, ਬਸ ਮੈਨੂੰ ਕਹਿੰਦੇ ਨੇ, ਭਾਜੀ ਨੂੰ ਕਹਿੰਦੇ ਸੀ ਨਾ ਕਿਸੇ ਟਾਈਮ, ਭਾਜੀ ਕਹਿੰਦੇ ਹੁੰਦੇ ਸੀ ਕਿ ਯਾਰ ਕੋਈ ਮੈਨੂੰ ਐਸਾ ਬੰਦਾ ਨਹੀਂ ਮਿਲਿਆ ਹੀਰਾ ਤਰਾਸ਼ਣ ਵਾਲਾ, ਵੀ ਮੈਨੂੰ ਕੋਈ ਤਰਾਸ਼ ਲਵੇ। ਬਸ ਉਹ ਚੀਜ਼ ਆ, ਕੋਈ ਮੈਨੂੰ ਤਰਾਸ਼ਣ ਵਾਲਾ ਨਹੀਂ ਮਿਲ ਰਿਹਾ। ਬਸ ਆਪਣਾ ਜੇ ਆਊਟਲੈਟ ਹੋ ਗਿਆ, ਫਰੈਂਚਾਈਜੀ ਮਾਡਲ ਕੰਪਲੀਟ ਹੋ ਚੱਲਿਆ ਜੀ ਲਗਭਗ, ਸਿਰਫ ਪੰਜ ਪਰਸੈਂਟ ਬਾਕੀ ਹੈ ਜੀ। ਤੇ ਆਪਾਂ ਇੱਕ ਆਊਟਲੈਟ ਸਿਸਟਮ ਤੇ ਫਰੈਂਚਾਈਜੀ ਮਾਡਲ ਪਰ ਕੰਮ ਕਰ ਰਹੇ ਹਾਂ ਜੀ। ਨਾਲ ਨੂੰ ਫੜ ਕੇ ਏਦਾਂ ਹੀ ਨਾਮ ਨੂੰ।
ਸਵਾਗਤ, ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬੀ। ਅੱਜ ਇੱਕ ਅ, ਅਨੋਖੀ ਤੁਹਾਨੂੰ ਅਸੀਂ ਜਲੇਬੀ ਜਿਹੜੀ ਅਸੀਂ ਖਵਾਉਣ ਜਾ ਰਹੇ ਹਾਂ। ਸਾਡੇ ਨਾਲ ਪੰਗੂ ਮੈਡਮ ਵੀ ਹੈਗੇ ਨੇ, ਸਰ ਵੀ ਹੈਗੇ ਨੇ, ਤੇ ਅਮਨ ਜਿਹੜਾ ਕਿ ਇਸ ਜਲੇਬੀ ਨੂੰ ਤਿਆਰ ਕਰਦਾ ਹੈ, ਅਮਨ ਤਿਆਰ ਕਰਦਾ ਜਲੇਬੀ ਨੂੰ।
ਕ੍ਰਿਸਪੀ ਕਰਨ ਵਾਸਤੇ ਕੀ ਕੀਤਾ?
ਮੈਡਮ, ਕਿਵੇਂ ਲੱਗੀ ਜਲੇਬੀ? ਇਹ ਕਹਿੰਦਾ ਵੀ ਜਿਹੜੀ ਚੀਜ਼ਾਂ ਹੈਗੀਆਂ ਨੇ, ਮੈਂ ਜਾਗ ਲਾਣਾ, ਜਿਹੜੀ ਸਾਰੀ ਤੂੜੀ ਵਗੈਰਾ, ਕਿੱਦਾਂ ਟੇਸਟ ਪਹਿਲਾਂ ਕਿਵੇਂ ਲੱਗਿਆ?
ਮੈਂ ਤਾਂ ਅੱਜ ਪਹਿ- ਪਹਿਲੀ ਵਾਰ ਖਾਧਾ ਹੈ, ਵਾਕਈ ਮੇਰੇ ਨਾਲ ਦੇਖੋ ਭੁੱਲਰ ਭਾਜੀ ਖੜੇ ਨੇ, ਬਾ ਕਮਾਲ ਹੈ।
ਬਹੁਤ ਵਧੀਆ। ਨਹੀਂ ਨਹੀਂ ਨਹੀਂ, ਵਧੀਆ ਵਧੀਆ, ਇੱਕਦਮ ਵਧੀਆ, ਫਸਟ ਕਲਾਸ।
ਮੇਨ ਗੱਲ ਮੈਨੂੰ ਇਹ ਲੱਗੀ ਜਿਹੜਾ ਇਹਨਾਂ ਨੇ ਮੈਥਡ ਦੱਸਿਆ ਵੀ ਇਹ ਇੱਕ ਅ- ਅ- ਇੱਕ ਅੱਧੇ ਟਾਈਮ 'ਚ ਨਹੀਂ ਬਣਦਾ ਤੇ ਸ਼ੁੱਧ ਜਿਹੜੀ ਚੀਜ਼ ਹੈ ਉਹ ਬਹੁਤ ਘੱਟ ਰਹੇਗੀ।
ਹੂੰ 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 ਹੂੰ
ਤੇ ਮੈਂ ਮੁਬਾਰਕਬਾਦ ਦਿੰਦੀ ਹਾਂ ਤੇ ਹਮੇਸ਼ਾ ਇਹ ਕਹੂੰਗੀ ਵੀ ਜਿੰਨੀ ਇਹ ਮਿਹਨਤ ਕਰ ਰਿਹਾ, ਇਹਦਾ ਸੁਪਨਾ ਪੂਰਾ ਹੋਵੇ।
ਇਹ ਕਹਿੰਦੇ ਗੁੜ ਦੀ ਜਲੇਬੀ। ਅਮਨ, ਇੱਕ ਵਾਰੀ ਗੁੜ ਦੀ ਜਲੇਬੀ ਜ਼ਰੂਰ ਮੈਡਮ ਨੂੰ ਟੇਸਟ ਕਰਾਓ, ਕਿਉਂਕਿ ਇਹ ਕਿਹੜੀ ਜਲੇਬੀ ਅਮਨ ਹੈ?
ਇਹ ਦੇਖੋ, ਇਹ ਹੈਗੀ ਜੀ ਪਾਈਨਐਪਲ ਜਲੇਬੀ, ਤੇ ਆ ਮੈਂ ਦੋ ਪੀਸ ਚੈੱਕ ਕਰਾ ਦਿੰਦਾ ਮੈਮ ਨੂੰ, ਹਲੇ ਤਿਆਰ ਨਹੀਂ ਹੋ ਰਹੀ ਹਵਾ ਕਰਕੇ।
ਇਹ ਕਿਹੜੀ ਹੈ?
ਇਹ ਹੈਗੀ ਜੀ ਗੁੜ ਦੀ ਜਲੇਬੀ।
ਗੁੜ ਦੀ।
ਗੁੜ ਵੀ ਉਹ ਹੈ ਜੀ ਜਿਹੜਾ ਮਾਰਕੀਟ ਵਾਲਾ ਨਹੀਂ ਹੈਗਾ, ਇਹ ਘਰੇ ਹੀ ਮੈਂ ਸਰਵ ਕਰਦਾ, ਗੰਨੇ ਦਾ ਜੂਸ ਲਿਆ ਕੇ ਉਸ ਨੂੰ ਬਸ ਗੁੜ ਤਿਆਰ ਕਰਕੇ ਉਹਦਾ ਪਿਓਰ ਮਤਲਬ ਚਾਸਣੀ ਬਣਾ ਕੇ ਐਨ ਵਧੀਆ ਵਾਲੀ ਹੈ ਨਾ ਜੀ।
ਅੱਛਾ ਅੱਛਾ ਅੱਛਾ, ਚੱਲ ਚੱਲ, ਪਹਿਲਾਂ ਪਹਿਲਾਂ ਇਹਨਾਂ ਨੂੰ ਖਾਣ ਦਿਓ, ਪਹਿਲਾਂ ਪਤਾ ਲੱਗਦਾ ਕਿ ਜੀ।
ਤੇ ਆਹ ਫੜੋ ਸਰ, ਫੜੋ ਫੜੋ ਫੜੋ, ਚੱਕ ਲਓ ਉੱਪਰ ਜੀ।
ਜ਼ਿਆਦਾ ਮਿੱਠਾ ਖਾ ਲਿਆ ਸੀ ਅੱਜ।
ਨਹੀਂ ਨਹੀਂ, ਗੁੜ ਦਾ ਕਹਿੰਦੇ ਨੇ,
ਇਹ ਸਰ ਘੁਲ ਜੂਗੀ, ਇਹ ਮੂੰਹ ਦੇ ਵਿੱਚ ਘੁਲ ਜੂਗੀ ਮੈਮ, ਇਹ ਜਲੇਬੀ ਇੰਨੀ ਕ੍ਰਿਸਪੀ ਹੈ ਇਹ ਜੀ।
ਲਓ ਲਓ,
Thank you ਬੇਟਾ।
Okay, welcome.
ਪਹਿਲਾਂ ਇਹ ਖਾਓ, ਫਿਰ ਦੱਸਦੇ ਆ ਮੁੰਡੇ ਦਾ ਜਿਹੜਾ ਹੈਗੀ ਮਿਹਨਤ ਕਿਵੇਂ ਇਹਦੀ।
ਨਾ ਨਾ, ਅਸੀਂ ਖਾ ਚੁੱਕੇ ਹਾਂ, ਬਹੁਤ ਸਵਾਦ ਹੈ।
ਨਹੀਂ, ਇਹ ਗੁੜ ਵਾਲੀ ਖਾ ਕੇ ਦੇਖੋ। ਸਰ, ਕਿਵੇਂ ਲੱਗੀ ਤੁਹਾਨੂੰ, ਕਿਵੇਂ ਲੱਗੀ ਇਹਨਾਂ ਦਾ?
ਵਧੀਆ, ਬਹੁਤ ਸੋਹਣੇ,
ਇੱਕ ਤੌੜੀ ਦਿਖਾ ਦਈਏ
ਸੋਹਣਾ ਮੁੰਡਾ।
ਸੱਚ ਮੇਂ ਸੱਚ ਮੇਂ ਗੁੜ।
ਤੁਹਾਨੂੰ, ਨਾਨਾ ਜੀ ਦਾ ਜਾਗ ਦਿਖਾ ਦਈਏ।
ਵਿਖਾਓ ਕੀ ਚੀਜ਼ ਹੈਗੀ ਹੈ।
ਹਾਂਜੀ, ਨਾਨਾ ਜੀ ਦਾ ਜਾਗ ਦਿਖਾ ਰਿਹਾ ਮੈਂ ਤੁਹਾਨੂੰ। ਆਹ ਦੇਖੋ, ਆਪਣੇ ਕੋਲ ਪਹਿਲਾਂ ਤਾਂ ਹੁੰਦਾ ਇਹ ਹੁੰਦਾ ਥਰਮਾਮੀਟਰ ਮੇਰੇ ਕੋਲ ਹੀ, ਪੀ ਐਚ ਲੈਵਲ ਵਾਲਾ ਵੀ ਹੈ, ਡਰਾਈ ਲੈਵਲ ਵਾਲਾ ਵੀ ਹੈ, ਮਤਲਬ ਅਲੱਗ-ਅਲੱਗ ਜਿੰਨੇ ਵੀ ਥਰਮਾਮੀਟਰ ਆਉਂਦੇ ਆ। ਇਸ ਚੀਜ਼ ਨੂੰ ਮੇਨਟੇਨ ਰੱਖਦੇ ਹੋਏ ਆਪਾਂ ਤੇ ਆਹ ਹੈਗੀ ਆ ਤੌੜੀ ਜੀ। ਇਹ ਤੌੜੀ ਕਹਿੰਦੇ ਇਹਦੇ ਵਿੱਚ ਹੈਗਾ ਜਾਗ ਆ, ਦੇਖੋ ਜੀ, ਇਹ ਘੱਟੋ ਘੱਟ ਵੀ ਨਾ ਚਾਰ ਤੋਂ ਪੰਜ ਸਾਲ ਪੁਰਾਣਾ ਜਾਗ ਹੈ ਇਹ, ਚਾਰ ਤੋਂ ਪੰਜ ਸਾਲ ਪੁਰਾਣਾ, ਉਹ ਕੰਟੀਨਿਊ ਕਰਨਾ ਪੈਂਦਾ।
ਅੱਛਾ, ਉਹ ਕੰਟੀਨਿਊ ਕਰੀ ਜਾ, ਰੀਸਾਈਕਲ ਕਰੀ ਜਾ।
ਕੰਟੀਨਿਊ ਕਰਕੇ ਵੀ ਨਾ ਆਪਾਂ ਉਸ ਤੋਂ ਬਾਅਦ ਪਤਾ ਕਿਆ ਹੋ ਜਾਂਦਾ ਜੀ, ਜੇ ਅੱਜ ਟੈਂਪਰੇਚਰ ਦਸ ਡਿਗਰੀ ਹੋ ਗਿਆ ਤਾਂ ਇਹਨੂੰ ਫੋਲੋ ਕਰਨਾ ਬੜਾ ਔਖਾ ਹੋ ਜਾਂਦਾ। ਜੇ ਟੈਂਪਰੇਚਰ ਇੱਕੋ ਦਮ ਅੱਜ ਦੇਖੋ ਸਤਾਰਾਂ ਅਠਾਰਾਂ ਡਿਗਰੀ ਚਲਿਆ ਗਿਆ, ਕੱਲ੍ਹ ਕਿੰਨਾ ਸੀਗਾ ਦਸ ਡਿਗਰੀ ਤੋਂ ਨੌ ਡਿਗਰੀ। ਇਸ ਚੀਜ਼ ਨੂੰ ਤੂੜੀ ਦੇ ਵਿੱਚ ਦੱਬੇ ਹੋਏ ਨੂੰ ਮੇਨਟੇਨ ਕਰਨਾ ਬਹੁਤ ਔਖਾ ਸੀਗਾ, ਸਮਝ ਨੌਲੇਜ ਤੋਂ ਬਾਹਰ ਤੇ ਦਿਮਾਗ ਖਰਾਬ ਹੋ ਗਿਆ ਜੀ ਇੱਕ ਵਾਰੀ ਤਾਂ।
ਤੂੜੀ ਥੋੜ੍ਹੀ ਜਿਹਾ ਮੇਨਟੇਨ ਵੀ ਕਰਦੀ ਹੋਊ ਨਾ ਕਿ ਨਹੀਂ?
ਤੇ ਇਹ ਤੂੜੀ ਨਹੀਂ, ਤੂੜੀ ਦੇ ਵਿੱਚ ਨਾ ਆਪਾਂ ਵੀ ਹੀਟ ਜਦੋਂ ਆਪਾਂ ਤੂੜੀ ਦੇ ਵਿੱਚ
ਨਹੀਂ ਨਹੀਂ, ਤੂੜੀ ਦਾ ਆਪਣਾ ਟੈਂਪਰੇਚਰ ਜਿਹੜਾ ਉਹ ਵੀ ਥੋੜ੍ਹਾ ਜਿਹਾ ਮੇਨਟੇਨ ਰਹਿੰਦਾ ਹੋਊਗਾ ਨਾ?
ਦੇਖੋ ਸਰ, ਗਰਮੀ ਦੇ ਵਿੱਚ ਤੂੜੀ ਵਾਲੇ ਕਮਰੇ 'ਚ ਤਾਂ ਵੜਿਆ ਨਹੀਂ ਜਾਂਦਾ, ਉਹ ਤਾਂ ਪੰਜਾਹ ਡਿਗਰੀ ਹੋ ਜਾਂਦਾ ਘੱਟੋ ਘੱਟ ਵੀ।
ਜੀ ਜੀ ਜੀ
ਜਦੋਂ ਪੰਤਾਲੀ ਡਿਗਰੀ ਬਾਹਰ ਹੁੰਦਾ ਤਾਂ ਅੰਦਰ ਪੰਜਾਹ ਹੁੰਦਾ।
ਹਾਂਜੀ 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 ਹਾਂਜੀ
ਜੇ ਆਪਾਂ ਅੰਦਰ ਦਸ ਆ ਨਾ ਤਾਂ ਉਹਨੂੰ ਪੰਜ ਡਿਗਰੀ ਅੱਪ ਮੰਨ ਕੇ ਚੱਲੋ ਅੰਦਰ। ਜਦੋਂ ਬਿਲਕੁਲ ਅੰਦਰ ਲੈ ਜਾਣਾ ਤੂੜੀ ਦੇ ਵਿੱਚ ਤਾਂ ਉੱਥੇ ਜਦੋਂ ਦੱਬਦੇ ਆ ਨਾ ਇਸ ਨੂੰ, ਫਿਰ ਮੈਂ ਥਰਮਾਮੀਟਰ ਲਾਉਂਦਾ ਹੁੰਦਾ ਉੱਥੇ ਪੰਤਾਲੀ ਡਿਗਰੀ ਤੋਂ ਲੈ ਕੇ ਨੱਬੇ ਡਿਗਰੀ ਦੇ ਵਿੱਚ ਮੈਨੂੰ ਟੈਂਪਰੇਚਰ ਮੇਨਟੇਨ ਕਰਨਾ ਪੈਂਦਾ ਇਹਦਾ।
ਹੂੰ ਹੂੰ
ਉੱਥੇ ਮੈਂ ਥਰਮਾਮੀਟਰ ਲਾ ਕੇ ਦੇਖਦਾ, ਚੈੱਕ ਕਰਦਾ ਵੀ ਇੰਨਾ ਕੁ ਹੈਗਾ, ਮਤਲਬ ਮੈਨੂੰ ਜਿਹੜਾ ਚਾਹੀਦਾ ਹੈ ਨਾ ਪ੍ਰੋਸੈਸ, ਉਹ ਪ੍ਰੋਸੈਸ ਹੈਗਾ। ਅਤੇ ਉਸ ਚੀਜ਼ ਨੂੰ ਆਪਾਂ ਲੈ ਕੇ ਉੱਥੇ ਫਿਰ ਦੱਬ ਦਈਦਾ, ਕਿੰਨੇ ਘੰਟੇ ਦੱਬਣਾ ਉਹ ਸਾਰਾ ਇੱਕ ਟੈਕਨੀਕਲੀ ਮੈਂ ਦਿਮਾਗ ਤੋਂ ਆਪਣੇ ਤਿਆਰ ਕਰੀ ਪੂਰੀ ਬੁੱਕ, ਕਿੰਨੇ ਟਾਈਮ ਵਾਸਤੇ ਕਿੰਨੇ ਟੈਂਪਰੇਚਰ ਦੇ ਵਿੱਚ ਰੱਖਣਾ, ਪੀ ਐਚ ਲੈਵਲ ਕਿੰਨਾ ਹੋਣਾ ਚਾਹੀਦਾ ਇਹਦਾ, ਡਰਾਈ ਲੈਵਲ ਕਿੰਨਾ ਹੋਣਾ ਚਾਹੀਦਾ, ਉਹ ਸਾਰੀ ਚੀਜ਼ਾਂ ਨੂੰ ਮੇਨਟੇਨ ਕਰਕੇ ਮਦਾਨੀ ਪੂਰੀ ਤਾਂ ਤਿਆਰ ਹੁੰਦੀ ਹੈ ਜੀ, ਜੱਦੋ ਜਹਿਦ ਕਰਕੇ।
ਹੂੰ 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 ਹੂੰ
ਬਹੁਤ ਮਿਹਨਤ ਹੈ ਬੇਟੇ, ਬਹੁਤ ਅੱਛਾ, ਗੁੱਡ ਲੱਕ, ਬਹੁਤ ਚੰਗਾ ਲੱਗਿਆ, ਬਹੁਤ ਟੇਸਟੀ, ਹੈਲਦੀ ਵੀ।
ਦੇਖੋ
ਹੁਣ ਜਿਹੜੀ ਆਪਣੀ ਤੂੜੀ ਆ, ਉਹਦਾ ਟੈਂਪਰੇਚਰ ਤਾਂ ਆਪਾਂ ਕੰਟਰੋਲ ਨਹੀਂ ਕਰ ਸਕਦੇ, ਉਹ ਤਾਂ ਜਿਹੜਾ ਹੈਗਾ ਉਹ ਹੀ ਆ।
ਉਹ ਬਸ ਟਾਈਮ ਟਾਈਮ ਕਰਦਾ, ਟਾਈਮਿੰਗ ਹੈ ਜਿਹੜੀ, ਬਸ ਟਾਈਮਿੰਗ ਨੂੰ ਆਪਾਂ ਹੁਣ ਦੇਖੋ ਆਹ ਫਲੇਵਰ ਦੇਣ ਵਾਸਤੇ ਗਰਮੀਆਂ ਦੇ ਵਿੱਚ ਤਾਂ ਆਪਾਂ ਤੂੜੀ ਤੱਕ ਤਾਂ ਜਾ ਹੀ ਨਹੀਂ ਹੁੰਦਾ, ਪਰ ਫਲੇਵਰ ਫੇਰ ਵੀ ਦੇਣਾ ਹੀ ਪੈਂਦਾ, ਚਾਹੇ ਅੱਧੇ ਘੰਟੇ ਵਾਸਤੇ ਹੀ ਰੱਖਾਂ।
ਆਪਾਂ ਆਪਣੀ ਟਾਈਮਿੰਗ ਜਿਹੜੀ ਆ ਉਹ ਉੱਤੇ। ਹੂੰ ਹੂੰ
ਅੱਜ ਦੇ ਟਾਈਮ ਜਿਹੜਾ ਦਸ ਡਿਗਰੀ ਦੇ ਵਿੱਚ ਘੱਟੋ ਘੱਟ ਚਾਰ ਦਿਨ ਰੱਖਣਾ ਪੈਂਦਾ ਮੈਦਾ, ਘੱਟੋ ਘੱਟ ਦਸ ਡਿਗਰੀ ਦੇ ਵਿੱਚ ਤਾਂ ਜਾ ਕੇ ਤਿਆਰ ਹੁੰਦਾ ਛੇ ਘੰਟੇ ਸਰਵ ਕਰਨ ਵਾਸਤੇ ਬਸ।
ਹਾਂ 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 ਜਦੋਂ ਇੱਕ ਵਾਰ ਤਿਆਰ ਹੋ ਗਿਆ, ਉਦੋਂ ਬਾਅਦ ਫਿਰ ਉਹਨੂੰ ਤੁਸੀਂ ਫਰਿੱਜ ਦੇ ਵਿੱਚ ਰੱਖਦੇ, ਕੀ ਕਰਦੇ ਫਿਰ?
ਨਹੀਂ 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 ਨਹੀਂ, ਉਸ ਨੂੰ ਕੱਢੀ ਦਾ ਬਾਹਰ ਅਤੇ ਆਪਣੀ ਆਊਟ ਕਾਟ ਪਰ ਲੈ ਜੀਦਾ, ਸੌਰੀ ਕਾਟ ਕਾਟ ਪਰ ਲੈ ਜੀਦਾ।
ਹਾਂ,
ਉੱਥੇ ਜਾ ਕੇ ਆਪਣੇ ਕੋਲ ਛੇ ਘੰਟੇ ਦਾ ਟਾਈਮ ਹੁੰਦਾ, ਛੇ ਘੰਟੇ ਦੇ ਵਿੱਚ ਉਸ ਮੈਦੇ ਨੂੰ ਆਪਾਂ ਸਰਵ ਕਰਨਾ ਹੁੰਦਾ।
ਅੱਛਾ, ਓਕੇ ਓਕੇ।
ਹੁਣ ਅੱਜ ਦੇਖੋ ਹਵਾ ਚੱਲ ਰਹੀ ਆ, ਆ ਜਾਗ ਦੇਖੋ ਇਹ ਨੀਚੇ ਚਲਾ ਗਿਆ, ਇਹ ਜਾਗ ਇਸ ਟਾਈਮ ਉਰੇ ਉੱਪਰ ਹੋਣਾ ਚਾਹੀਦਾ।
ਹੂੰ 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 ਹੂੰ
ਅੱਜ ਹਵਾ ਚੱਲ ਰਹੀ ਆ, ਮੇਰੇ ਕੋਲ ਸਿਸਟਮ ਕਿਆ ਆ, ਇੱਕ ਦੇਸੀ ਜੁਗਾੜ ਜਿਹਨੂੰ ਕਹਿੰਦੇ ਆ, ਮੋਟੀ ਹਾਂ ਮੋਟੀ ਮੋਟੀ ਚਾਦਰਾਂ ਲੈ ਕੇ ਉਸ ਨੂੰ ਟੈਂਪਰੇਚਰ ਨੂੰ ਮੇਨਟੇਨ ਕਰਕੇ ਰੱਖਣਾ ਪੈਂਦਾ ਉੱਥੇ ਛੇ ਘੰਟੇ ਵਾਸਤੇ।
ਹੂੰ ਹੂੰ ਮਤਲਬ ਹੁਣ ਇਹ ਥੋੜਾ ਡਾਊਨ ਹੈ ਇਹ।
ਮਤਲਬ ਇਹ ਜੱਦੋ ਜਹਿਦ ਵਾਲਾ ਕੰਮ ਬਹੁਤ ਜ਼ਿਆਦਾ।
ਇਹਨੂੰ ਮੁੰਡੇ ਨੇ ਦਿਲਜੀਤ ਨੂੰ ਇੰਸਪਾਇਰ ਹੈਗਾ, ਤੁਸੀਂ ਬੰਦੇ ਨੇ ਪੂਰਾ ਅੱਜ
ਨਹੀਂ ਨਹੀਂ, ਬਿਲਕੁਲ। ਮੈਂ ਪਹਿਲਾਂ ਤਾਂ ਮੈਨੂੰ ਭੁਲੇਖਾ ਹੀ ਪਿਆ ਥੋੜਾ ਜਿਹਾ, ਉਹ ਤੋਂ ਬਾਅਦ ਮੈਨੂੰ ਆਪ ਭੁਲੇਖਾ ਪੈ ਗਿਆ, ਮੈਂ ਕਿਹਾ ਮੇਰੀ ਪੋਸਟਰ ਵਾਲੀ ਪੱਗ ਕਿਸ ਤਰ੍ਹਾਂ ਆ ਗਈ ਇੱਧਰ।
ਲੇਖਾ ਪਿਆ।
ਅੱਛਾ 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 ਜੀ। ਬਸ ਐ ਹੋ ਗਿਆ ਸੀਗਾ ਥੋੜਾ ਜਿਹਾ ਨਾ। ਹੁਣ ਜਿਵੇਂ ਹੁਣ ਦਿਲਜੀਤ ਭਾਜੀ ਦਾ ਗੈਟਅਪ ਆਪਾਂ ਯਾਰ ਉਹਨਾਂ ਦੇ ਬਰਾਬਰ ਦੇ ਨਹੀਂ ਹੈ, ਮੈਂ ਹੋ ਵੀ ਨਹੀਂ ਸਕਦਾ ਉਹਨਾਂ ਦੇ ਬਰਾਬਰ, ਤਾਂ ਅਸੀਂ ਤਾਂ ਜ਼ੀਰੋ ਆ ਉਹਨਾਂ ਅੱਗੇ, ਕਿਉਂਕਿ ਉਹਨਾਂ ਨੇ ਅੱਜ ਨਾਮ ਕਮਾਇਆ ਨਾ, ਪੱਗ ਦਾ ਨਾਮ ਕਿਤੇ ਪੀ ਐਮ ਤੱਕ ਲੈ ਕੇ ਚਲੇ ਗਏ ਨਾ, ਵਰਲਡ ਦੇ ਪੂਰੀ ਵਰਲਡ ਦੇ ਵਿੱਚ ਆਪਣਾ ਨਾਮ, ਪੱਗ ਦਾ ਨਾਮ ਰੌਸ਼ਨ ਕਰਿਆ ਉਸ ਬੰਦੇ ਨੇ ਜੀ।
ਜੀ।
ਆਪਾਂ ਹੈ ਨਹੀਂ ਉਹਨਾਂ ਦੇ ਬਰਾਬਰ ਦੇ। ਗੈਟਅਪ ਮੈਂ ਤਾਂ ਲਿਆ ਕਿਉਂਕਿ ਮੈਂ ਉਹਨਾਂ ਤੋਂ ਇੰਸਪਾਇਰ ਹੋਇਆ।